ਆਹ ਦੇਖੋ, ਆਹ ਸ਼ਰੇਆਮ ਪੰਜਾਬ ਦੇ ਹਾਲਾਤ ਨੇ। ਆਹ ਇੱਕ ਮੁੰਡਾ ਹੈਂਡੀਕੈਪ ਜਿਹੜਾ ਆਪਣੀ ਦੁਕਾਨ ਚਲਾ ਰਿਹਾ ਔਰ ਇੱਕ ਦਾਅ ਲੈ ਕੇ ਬੰਦਾ ਆਉਂਦਾ ਤੇ ਉਹਦਾ ਇਹਦੇ 'ਚ 70,000 ਰੁਪਈਆ ਲੈ ਕੇ ਫਰਾਰ ਹੋ ਜਾਂਦਾ। ਔਰ ਇਹ ਕਿਉਂਕਿ ਫਿਜ਼ੀਕਲੀ ਫਿੱਟ ਨਹੀਂ ਹੈਗਾ, ਇਸ ਕਰਕੇ ਉਹਦੇ ਪਿੱਛੇ ਵੀ ਨਹੀਂ ਭੱਜ ਸਕਿਆ, ਰੌਲਾ ਨਹੀਂ ਪਾ ਸਕਿਆ। ਤੇ ਆਹ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਬਣੇ ਹੋਏ ਨੇ, ਸਾਹਮਣੇ ਆ ਤੁਹਾਡੇ। ਆਹ ਤੁਹਾਨੂੰ ਦੁਬਾਰਾ ਦਿਖਾ ਦਿੰਦਾ। ਆਹ ਲਓ, ਆਹ ਆ ਗਿਆ, ਆ ਇਹ ਬੈਠਾ ਇੱਥੇ ਹੀ ਇਸੇ ਥਾਂ ਤੇ, ਤੇ ਆਹ ਲੈ ਕੇ ਆਹ ਦੇਖੋ, ਆਹ ਭੱਜ
ਉਹਦਾ ਵੀ ਦਿਖਾ ਦਿਓ ਮਾੜਾ।
ਆਹ ਦਿਖਾ,
ਆ ਬਾਹਰ ਹੀ
ਆਹ ਬੰਦਾ ਜਿਹੜਾ, ਆਹ ਦੇਖੋ ਇਹਦੇ ਹੱਥ 'ਚ ਦਾਅ ਵਾ।
ਆ ਬੈਗ ਫੜਿਆ ਉਹਨੇ ਹੱਥ 'ਚ।
ਕੈਮਰੇ ਹੋ
ਆ ਬੈਗ ਲੈ ਕੇ ਫਰਾਰ ਹੋ ਗਏ।
ਆਹ ਦਾਅ ਵਾ,
ਆ ਬੈਗ ਹੱਥ 'ਚ ਫੜਿਆ।
ਆ ਬੈਗ ਫੜਿਆ ਜੀ।
ਆਹ ਬੰਦੇ ਦਾ ਮੂੰਹ ਢੱਕਿਆ ਹੋਇਆ ਤੇ ਆਹ ਬੈਗ ਜਿਹੜਾ ਆਹ ਹੱਥ 'ਚ ਫੜਿਆ। ਇਹ ਹਾਲਾਤ ਨੇ ਪੰਜਾਬ ਦੇ ਅੱਜ। ਮਤਲਬ ਕਿ ਆਮ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਆ ਕੋਈ ਵੀ ਸੁਰੱਖਿਆ ਹੈ ਨਹੀਂ ਗੀ, ਬਹੁਤ ਬੁਰਾ ਹਾਲ ਆ। ਇਹ ਅੱਜ ਪਿੰਡ ਬੀਬੀਪੁਰ, ਜਿਹੜਾ ਕਿ ਖੰਨੇ ਦਾ ਪਿੰਡ ਆ, ਖੰਨੇ ਹਲਕੇ ਦਾ, ਉੱਥੇ ਦੇ ਆਹ ਹਾਲਾਤ ਨੇ ਤੇ ਹਾਲੇ ਤੱਕ ਇਹਨਾਂ ਨੂੰ ਕੋਈ ਇਨਸਾਫ ਦੀ ਜਿਹੜੀ ਆ ਉਹ ਕੋਈ ਆਸ ਨਹੀਂ ਦਿਖਾਈ ਦੇ ਰਹੀ। ਸੋ ਅੱਜ ਅਸੀਂ ਇਹਨਾਂ ਦਾ ਪਤਾ ਲੈਣ ਆਏ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਅਸੀਂ ਵੀ ਅਫਸਰਾਂ ਨਾਲ ਗੱਲ ਕਰਾਂਗੇ, ਪਰ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਔਰ ਇਹ ਜਿਹੜਾ ਵਾ ਸਾਰਾ ਸਿਆਸੀਕਰਨ ਹੋ ਚੁੱਕਿਆ।
ਜੀ ਜੀ, ਠੀਕ ਹੈ। ਨਹੀਂ ਨਹੀਂ, ਬਿਲਕੁਲ ਜੀ, ਹਾਂ।
ਇਹ ਤਾਂ ਸਿਰਫ ਆਪਣੇ ਜਿਹੜੇ ਸਿਆਸੀ ਵਿਰੋਧੀ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗੇ ਹੋਏ ਨੇ।
ਹਾਂਜੀ, ਹਾਂ।
ਇਹਨਾਂ ਨੂੰ ਆ ਜਿਹੜੇ ਗੁੰਡੇ ਅਨਸਰ ਨੇ ਜਾਂ ਜਿਹੜੇ ਮਾੜੇ ਅਨਸਰ ਨੇ, ਗੈਂਗਸਟਰ ਨੇ, ਚੋਰ ਨੇ, ਡਕੈਤ ਨੇ, ਨਸ਼ਿਆਂ ਵਾਲੇ ਨੇ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ।
ਹਾਂਜੀ, ਕੋਈ ਹਾਂਜੀ, ਬਿਲਕੁਲ।
ਸੋ ਆਹ ਹਾਲਾਤ।
ਇਹ ਦਿਨੇ ਹੋਇਆ, ਦੇਖੋ, ਦੁਪਹਿਰੇ 2:10 ਤੇ ਜੀ।
ਦੁਪਹਿਰੇ 2 ਵਜੇ
ਹਾਂਜੀ, ਦੁਪਹਿਰੇ 2 ਵਜੇ ਜੀ, ਬਾਰਿਸ਼ ਪੈਂਦੀ ਸੀਗੀ।
2 ਵਜੇ ਜੀ।
ਤੁਸੀਂ ਇਕੱਲੇ ਹੀ ਸੀਗੇ?
ਦੋਵੇਂ ਭਰਾ
ਹਾਂਜੀ।
ਹੈਂਡੀਕੈਪ ਨੇ, ਇੱਕ ਮਗਰ ਖੜਾ ਛੋਟੀ, ਇਹ ਵੀ ਹੈਂਡੀਕੈਪ ਆ ਭਰਾ ਇਹਦਾ। ਕੋਈ ਕਰਨ ਵਾਲਾ ਨਹੀਂ ਜੀ, ਮੈਂ ਹੀ ਆ ਇਕੱਲਾ ਚਾਚਾ ਇਹਨਾਂ ਦਾ ਜੀ।
ਇੱਕ ਬਾਹਰੇ ਫੋਟੋ ਜਿਹੜੇ ਹਾਕਾਂ ਮਾਰਦੇ ਨੇ ਜਵਾਕ ਜੋ, ਉਹ ਹੈਗੀ ਆ ਵੀਡੀਓ।
ਅੱਛਾ,
ਮੈਂ ਇਕੱਲਾ ਚਾਚਾ ਇਹਨਾਂ, ਦੋਵੇਂ ਹੈਂਡੀਕੈਪ ਨੇ। ਇਹਦੇ ਘਰ ਵਾਲੇ ਵੀ ਹੈਂਡੀਕੈਪ ਆ, ਉਹ ਵੀ ਗਲਾਸ ਚੱਕ ਕੇ ਤੁਰ ਨਹੀਂ ਸਕਦੀ। ਬੇਸ਼ੱਕ ਤੁਸੀਂ ਦੇਖ ਸਕਦੇ ਹੋ।
ਕੋਈ।
ਆ ਜੀ ਫਿਰ।